ਪਿਆਰੇ ਵਿਦਿਆਰਥੀਓ, ਇਸ ਵਿਚਾਰ ਚਰਚਾ ਵਿੱਚ ਤੁਹਾਡਾ ਸਵਾਗਤ। ਅੱਜ ਦੀ ਇਸ ਵਿਚਾਰ ਚਰਚਾ ਵਿੱਚ ਅਸੀਂ ਜਿਸ ਵਿਸ਼ੇ ਤੇ ਗੱਲਬਾਤ ਕਰਾਂਗੇ, ਉਹ ਹੈ ਲੋਕਤੰਤਰ ਵਿੱਚੋਂ ਗੈਰ ਹਾਜ਼ਰ ਲੋਕਾਂ ਦੀ ਵਾਰਤਾ ਸਤਾਈ ਜਨਵਰੀ, ਯਾਨੀ ਸਤਾਈ ਜਨਵਰੀ ਕਹਾਣੀ ਜਿਹੜੀ gurmukh singh musafir ਹੋਰਾਂ ਦੀ ਰਚਨਾ ਹੈ, ਉਹਦੇ ਵਿਸ਼ਾ ਵਸਤੂ ਤੇ ਹੋਰ ਬਾਕੀ ਸਾਰੇ ਪੱਖਾਂ ਉੱਤੇ ਗੱਲਬਾਤ ਸਾਂਝੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਹੈ ਜਿਹੜੀ ਉਹ ਲੇਖਕ ਦੇ ਜੀਵਨ ਅਤੇ ਰਚਨਾ ਬਾਰੇ, ਜੋ ਉਹਨਾਂ ਦਾ ਸੰਸਾਰ ਹੈ, ਰਚਨਾ ਸੰਸਾਰ, ਉਹਦੇ ਤੇ ਗੱਲਬਾਤ ਕਰਨੀ ਚਾਹਾਂਗੇ। gurmukh singh musafir ਕੁਝ ਸਮਾਂ ਪੰਜਾਬ ਦੀ ਰਾਜਨੀਤੀ ਵਿੱਚ ਮੁੱਖ ਮੰਤਰੀ ਰਹੇ ਨੇ ਅਤੇ ਇਸੇ ਤਰ੍ਹਾਂ ਉਹ ਕੁਝ ਸਮਾਂ ਪਾਰਲੀਮੈਂਟ ਦੇ ਮੈਂਬਰ ਵਜੋਂ ਵੀ ਕਾਰਜਸ਼ੀਲ ਰਹਿੰਦੇ ਨੇ। ਉਹਨਾਂ ਦਾ ਜਨਮ ਪਿੰਡ ਅਧਬਾਲ, ਜ਼ਿਲ੍ਹਾ ਅਟਕ, ਜਿਹੜਾ ਇਲਾਕਾ ਹੁਣ ਪਾਕਿਸਤਾਨ ਵਿੱਚ ਰਹਿ ਗਿਆ, ਉਹਦੇ ਵਿੱਚ ਹੋਇਆ। ਇੱਕ ਸੰਵੇਦਨਸ਼ੀਲ ਇਨਸਾਨ ਦੇ ਤੌਰ ਉੱਤੇ ਉਹਨਾਂ ਨੇ ਮੁੱਲਵਾਨ ਸਾਹਿਤ ਦੀ ਸਿਰਜਣਾ ਕੀਤੀ। ਅਕਾਲੀ ਸਿਆਸਤ ਵਿੱਚ ਬਹੁਤ ਲੰਮਾ ਸਮਾਂ ਸਰਗਰਮ ਰਹਿਣ ਕਰਕੇ ਉਹ ਅਕਾਲੀ ਦਲ ਦੇ ਕਈ ਉੱਚ ਅਹੁਦਿਆਂ ਉੱਤੇ ਵੀ ਪਹੁੰਚੇ। ਉਹਨਾਂ ਨੇ ਕੁਝ ਸਮਾਂ ਅਕਾਲੀ ਅਖਬਾਰ ਦੇ ਸੰਪਾਦਕ ਵਜੋਂ ਵੀ ਕੰਮ ਕੀਤਾ। ਕਾਂਗਰਸ ਵੱਲੋਂ ਚਲਾਏ ਆਜ਼ਾਦੀ ਸੰਗਰਾਮ ਵਿੱਚ ਮੋਹਰੀ ਭੂਮਿਕਾ ਨਿਭਾਉਣ ਬਦਲੇ ਉਹ ਕਈ ਵਾਰੀ ਜੇਲ੍ਹ ਵੀ ਗਏ। ਉਹਨਾਂ ਦੀ ਸਾਹਿਤ ਖੇਤਰ ਵਿੱਚ ਪਛਾਣ ਇੱਕ ਰਾਜਨੀਤਿਕ ਚੇਤਨਾ ਵਾਲੇ ਕਹਾਣੀਕਾਰ ਅਤੇ ਕਵੀ ਵਜੋਂ ਹੋਈ। ਆਪਣੇ ਲੰਮੇ ਰਾਜਨੀਤਿਕ ਸੰਘਰਸ਼ ਦੇ ਅਨੁਭਵ ਨੂੰ ਮੁਸਾਫਿਰ ਨੇ ਆਪਣੀਆਂ ਕਹਾਣੀਆਂ ਵਿੱਚ ਪੇਸ਼ ਕਰਦਿਆਂ ਇਸ ਸੰਘਰਸ਼ ਵਿੱਚ ਆਜ਼ਾਦੀ ਸੰਗਰਾਮੀਆਂ ਦੀ ਪੀੜਾ, ਕੁਰਬਾਨੀਆਂ, ਕਿਰਦਾਰਾਂ ਨੂੰ ਬਾਖੂਬੀ ਬਿਆਨ ਕੀਤਾ। ਉਹਨਾਂ ਨੂੰ ਪੰਜਾਬੀ ਦੇ ਮੋਢੀ ਕਹਾਣੀਕਾਰ ਵਜੋਂ ਵੀ ਜਾਣਿਆ ਜਾਂਦਾ ਹੈ। ਉਹਨਾਂ ਦੇ ਕਹਾਣੀ ਸੰਗ੍ਰਹਿ ਦਾ ਵੇਰਵਾ ਇਸ ਪ੍ਰਕਾਰ ਹੈ: ਵੱਖਰੀ ਦੁਨੀਆ, ਸਭ ਹੱਛਾ, ਆਲ੍ਹਣੇ ਬੋਟ, ਸਸਤਾ ਤਮਾਸ਼ਾ, ਕੰਧਾਂ ਬੋਲ ਪਈਆਂ। ਉਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਦੇ ਵਿੱਚ ਗੁਟਾਰ, ਬਾਗੀ ਦੀ ਧੀ ਤੇ ਸਭ ਅੱਛਾ ਗਿਣ ਸਕਦੇ ਹਾਂ। ਉੱਨੀ ਸੌ ਅਠੱਤਰ ਵਿੱਚ ਉਹਨਾਂ ਦੀ ਉਹਨਾਂ ਦੇ ਕਹਾਣੀ ਸੰਗ੍ਰਹਿ ਉਰਵਾਰ ਪਾਰ, ਉਸ ਤੇ ਉਹਨਾਂ ਦੇ ਮਰਨ ਉਪਰੰਤ ਸਾਹਿਤ ਅਕਾਦਮੀ ਅਵਾਰਡ ਦਿੱਤਾ ਗਿਆ ਸੀ। ਹੁਣ ਅਸਲੀ ਗੱਲ ਜਿਹੜੀ ਅਸੀਂ ਅੱਜ ਦੀ ਵਿਚਾਰ ਚਰਚਾ ਵਿੱਚ ਸਾਂਝੀ ਕਰਨ ਜਾ ਰਹੇ ਹਾਂ, ਉਹ ਹੈ ਸਤਾਈ ਜਨਵਰੀ ਕਹਾਣੀ ਬਾਰੇ। gurmukh singh musafir ਕਿਉਂਕਿ ਖੁਦ ਇੱਕ ਲੰਮਾ ਸਮਾਂ ਰਾਜਨੀਤਿਕ ਅਵਸਥਾ ਦੇ ਵਿੱਚ ਕੰਮ ਕਰਦੇ ਰਹੇ ਨੇ, ਸੋ ਉਹਨਾਂ ਕੋਲ ਬਹੁਤ ਸਾਰਾ ਨਿੱਜੀ ਅਨੁਭਵ ਹੈ ਇਸ ਵਿਵਸਥਾ ਦੇ ਸੰਬੰਧੀ।
ਸੋ ਸਤਾਈ ਜਨਵਰੀ ਕਹਾਣੀ ਹੈ ਜਿਹੜੀ, ਉਸ ਦਾ ਬਿਰਤਾਂਤ ਭਾਵੇਂ ਛੱਬੀ ਜਨਵਰੀ ਤੋਂ ਇੱਕ ਦਿਨ ਬਾਅਦ ਦੇ ਸਫਾਈ ਵੇਲੇ ਦੇ ਸਮੇਂ ਨਾਲ ਜੁੜਿਆ ਹੋਇਆ ਹੈ, ਪਰ ਇਸ ਕਹਾਣੀ ਰਾਹੀਂ ਉਹ ਹਾਕਮ ਅਤੇ ਮਜ਼ਦੂਰ ਵਰਗ ਵਿਚਾਲੇ ਸੰਬੰਧਾਂ ਨੂੰ ਬੜੀ ਬਖੂਬੀ ਦੇ ਨਾਲ ਬਿਆਨ ਕਰਦੇ ਨੇ। ਅਸਲ ਦੇ ਵਿੱਚ ਇਸ ਕਹਾਣੀ ਦਾ ਬਿਰਤਾਂਤ ਤਾਂ ਭਾਵੇਂ ਸਤਾਈ ਜਨਵਰੀ ਦੇ ਦਿਨ ਕਾਮਿਆਂ ਜਾਂ ਮਜ਼ਦੂਰਾਂ ਵੱਲੋਂ ਇੱਕ ਦਿਨ ਪਹਿਲਾਂ ਹੋ ਚੁੱਕੇ, ਯਾਨੀ ਛੱਬੀ ਜਨਵਰੀ ਨੂੰ ਹੋ ਚੁੱਕੇ ਪ੍ਰੋਗਰਾਮ ਪਿੱਛੋਂ ਜੋ ਟੁੱਟ ਭੱਜ ਜਾਂ ਜੋ ਖਿਲਾਰਾ ਸੀ, ਉਸ ਦੀ ਸਫਾਈ, ਉਸ ਨੂੰ ਸਾਂਭਣ ਲਈ ਕੀਤੇ ਜਾਣ ਵਾਲੇ ਸਫਾਈ ਦੇ ਯਤਨਾਂ ਨਾਲ ਸੰਬੰਧਿਤ ਹੈ, ਪਰ ਅਸਲ ਵਿੱਚ ਇਹ ਛੱਬੀ ਜਨਵਰੀ ਨੂੰ ਰਿਪਬਲਿਕ ਡੇ ਵਜੋਂ ਹਰ ਸਾਲ ਮਨਾਏ ਜਾਂਦੇ ਜਸ਼ਨਾਂ ਬਾਰੇ ਇੱਕ ਆਲੋਚਨਾਤਮਕ ਟਿੱਪਣੀ ਦੇ ਤੌਰ ਤੇ ਕਹਾਣੀਕਾਰ ਪੇਸ਼ ਕਰਦਾ ਹੈ। ਇਸ ਕਹਾਣੀ ਦੇ ਵਿੱਚ ਬਹੁਤ ਸਾਰੇ ਵਿਸ਼ੇ ਜਿਹੜੇ ਆ ਉੱਭਰ ਕੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਉਪ ਵਿਸ਼ਿਆਂ ਦੇ ਵਿੱਚ ਗਿਣ ਸਕਦੇ ਹਾਂ। ਹਾਕਮ ਅਤੇ ਮਜ਼ਦੂਰ ਵਰਗ ਵਿਚਲੇ ਸੰਬੰਧ। ਇਹ ਸਮਾਜ ਦੋ ਵਰਗਾਂ ਦੇ ਵਿੱਚ ਵੰਡਿਆ ਸਾਨੂੰ ਨਜ਼ਰ ਆਉਂਦਾ ਹੈ। ਕਹਾਣੀ ਦੇ ਵਿੱਚ ਵੀ ਇਸੇ ਤਰ੍ਹਾਂ ਕੰਡਿਆਲੀ ਤਾਰ ਹੈ ਜਿਹੜੀ, ਉਹ ਦੋ ਹਿੱਸਿਆਂ ਵਿੱਚ ਵੰਡਦੀ ਹੈ। ਇੱਕ ਪਾਸੇ ਉਹ ਲੋਕ ਜਿਹੜੇ ਸਫਾਈ ਦੇ ਨਾਲ ਜੁੜ ਕੇ ਕੰਮ ਕਰਦੇ ਨੇ, ਦੂਜਾ ਉਹ ਜਿਹੜੇ ਬਿਲਕੁਲ ਸਫਾਈ ਹੋਣ ਤੋਂ ਬਾਅਦ ਪ੍ਰੋਗਰਾਮ ਸ਼ੁਰੂ ਹੋਣ ਦੇ ਨਾਲ ਉੱਥੇ ਮੌਜੂਦ ਨੇ। ਯਾਨੀ ਸਮਾਜ ਵੀ ਇਸੇ ਤਰ੍ਹਾਂ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ, ਇੱਕ ਸਾਧਨਹੀਣ ਤੇ ਇੱਕ ਸਾਧਨ ਸੰਪੰਨ। ਸੋ ਗਰੀਬ ਮਜ਼ਦੂਰ ਵਰਗ ਦੁਆਰਾ ਦੇਸ਼ ਦੀ ਉੱਨਤੀ ਵਿੱਚ ਪਾਇਆ ਯੋਗਦਾਨ। ਅਸਲ ਦੇ ਵਿੱਚ ਇੱਕ ਦਿਨ ਪਹਿਲਾਂ, ਯਾਨੀ ਸਤਾਈ ਜਨਵਰੀ ਤੋਂ ਪਹਿਲਾਂ, ਛੱਬੀ ਜਨਵਰੀ ਤੋਂ ਪਹਿਲਾਂ ਮਜ਼ਦੂਰਾਂ ਨੂੰ ਇੰਝ ਲੱਗਦਾ ਸੀ ਕਿ ਜਿਵੇਂ ਉਹ ਉਸ ਥਾਂ ਦੇ ਮਾਲਕ ਹੋਣ ਜਿਸ ਥਾਂ ਤੇ ਉਹ ਅਗਲੇ ਦਿਨ ਹੋਣ ਵਾਲੇ ਪ੍ਰੋਗਰਾਮ ਦੀ ਤਿਆਰੀ 'ਚ ਰੁੱਝੇ ਹੋਏ ਨੇ। ਪਰ ਅਸਲ ਦੇ ਵਿੱਚ ਦੇਸ਼ ਦੀ ਉੱਨਤੀ ਵਿੱਚ ਉਹਨਾਂ ਦਾ ਕੋਈ ਯੋਗਦਾਨ ਸ਼ਾਇਦ ਉਹਨਾਂ ਦੇ ਕੰਮ ਬਦਲੇ ਹੀ ਗਿਣਿਆ ਜਾਂਦਾ ਹੈ। ਉਹਨਾਂ ਨੂੰ ਉਹ ਇੱਜ਼ਤ, ਉਹ ਮਾਣ, ਉਹ ਦ੍ਰਿਸ਼ਟੀ ਨਾਲ ਨਹੀਂ ਦੇਖਿਆ ਜਾਂਦਾ ਜੋ ਹਾਕਮ ਸ਼੍ਰੇਣੀ ਜਾਂ ਜਿਹੜੀ ਇੱਕ ਉੱਚ ਵਰਗ ਸ਼੍ਰੇਣੀ ਹੈ ਉਹਨਾਂ ਨੂੰ ਵੇਖਿਆ ਜਾਂਦਾ ਹੈ। ਸੋ ਕਹਾਣੀਕਾਰ ਇਹ ਬਹੁਤ ਹੀ ਵਧੀਆ ਢੰਗ ਨਾਲ ਮਜ਼ਦੂਰ ਵਰਗ ਦੁਆਰਾ ਦੇਸ਼ ਦੀ ਉੱਨਤੀ ਵਿੱਚ ਪਾਏ ਯੋਗਦਾਨ ਨੂੰ ਹਾਈਲਾਈਟ ਕਰਨਾ ਚਾਹੁੰਦਾ ਹੈ। ਇਸੇ ਤਰ੍ਹਾਂ ਗਰੀਬ ਵਰਗ ਦੀ ਆਰਥਿਕ ਸਥਿਤੀ ਨੂੰ ਵੀ ਇਸ ਕਹਾਣੀ ਰਾਹੀਂ ਉਭਾਰਿਆ ਜਾਂਦਾ ਹੈ ਕਿ ਕਿਵੇਂ ਉਹਨਾਂ ਦੀਆਂ ਲੋੜਾਂ ਦੀ ਪੂਰਤੀ ਵੀ ਉਹਨਾਂ ਦੀ ਜ਼ਿੰਦਗੀ ਨਹੀਂ ਕਰ ਰਹੀ, ਪਰ ਉਹ ਆਪਣੇ ਦੇਸ਼ ਪ੍ਰਤੀ ਸੱਚੀ ਭਾਵਨਾ ਦੇ ਨਾਲ ਕੰਮ ਕਰਦੇ ਸਾਨੂੰ ਨਜ਼ਰ ਆਉਂਦੇ ਨੇ।
ਛੱਬੀ ਜਨਵਰੀ ਦਾ ਪਰੇਡ ਪ੍ਰੋਗਰਾਮ ਨਾ ਦੇ ਸਕਣ ਕਾਰਨ ਮਜ਼ਦੂਰ ਵਰਗ 'ਚ ਇੱਕ ਮਾਨਸਿਕ ਦੁਖਾਂਤ ਹੈ ਜਿਹੜਾ ਉਹ ਪੈਦਾ ਹੁੰਦਾ ਹੈ। ਕਿਉਂ? ਕਿਉਂਕਿ ਇੱਕ ਦਿਨ ਪਹਿਲਾਂ ਉਹ ਪੱਚੀ ਜਨਵਰੀ ਨੂੰ ਮਾਲਕ ਆਪਣੇ ਆਪ ਨੂੰ ਸਮਝਦੇ ਨਜ਼ਰ ਆਉਂਦੇ ਨੇ, ਦੂਜੇ ਦਿਨ ਉਹਨਾਂ ਨੂੰ ਉਸੇ ਸਥਾਨ 'ਤੇ ਜਾਣ ਦੀ ਮਨਾਹੀ ਹੈ। ਜੇਕਰ ਇੱਕ ਪਾਸ ਦਾ ਪ੍ਰਬੰਧ ਵੀ ਹੋ ਜਾਂਦਾ ਹੈ ਤਾਂ ਉਸ ਪਾਸ ਵਾਲੇ ਦੇ ਕੱਪੜੇ ਜਾਂ ਉਸਦੀ ਆਰਥਿਕ ਸਥਿਤੀ ਜਾਂ ਉਸਦੇ ਵੇਸ਼ਭੂਸ਼ਾ ਤੋਂ ਉਸਨੂੰ ਚੋਰ ਸਮਝ ਕੇ ਉਹਨੂੰ ਉਸ ਸਥਾਨ ਤੋਂ ਪਰੇ ਜਿਹੜਾ ਉਹ ਕਰ ਦਿੱਤਾ ਜਾਂਦਾ। ਤੋ ਇਸ ਤਰ੍ਹਾਂ ਇੱਕ ਮਜ਼ਦੂਰ ਵਰਗ ਦੇ ਵਿੱਚ ਮਾਨਸਿਕ ਤੌਰ 'ਤੇ ਇੱਕ ਦੁਖਾਂਤ ਹੈ ਜਿਹੜਾ ਉਹ ਸਿਰਜਿਆ ਜਾਂਦਾ, ਜਿਸ ਕਰਕੇ ਉਹ ਆਪਦੇ ਆਪ ਨੂੰ ਇਸ ਸਮਾਜ ਦੇ ਵਿੱਚੋਂ ਵਿਛੁੰਨੇ ਸਮਝਣ ਦੇ ਲਈ ਲੱਗ ਜਾਂਦੇ ਨੇ। ਤਦੇ ਫਿਰ ਉਹ ਇੱਕ ਜਗ੍ਹਾ ਕਹਾਣੀ 'ਚ ਕਹਿੰਦੇ ਵੀ ਨਜ਼ਰ ਆਉਂਦੇ ਨੇ, ਨਾਨੂ ਜਦੋਂ ਝੰਡੂ ਦੇ ਨਾਲ ਗੱਲਬਾਤ ਕਰਦਾ ਹੈ ਤਾਂ ਝੰਡੂ ਦੇ ਬੋਲ ਇੱਥੇ ਸਾਨੂੰ ਸਥਿਤੀ ਨੂੰ ਸਪਸ਼ਟ ਕਰਦੇ ਨੇ ਕਿ ਖੌਰੇ ਸਾਨੂੰ ਬੰਦਾ ਹੀ ਨਾ ਸਮਝਿਆ ਜਾਂਦਾ ਹੋਵੇ। ਆਮ ਲੋਕਾਂ ਪ੍ਰਤੀ ਹਾਕਮ ਸ਼੍ਰੇਣੀ ਦਾ ਵਿਤਕਰੇ ਭਰਿਆ ਵਿਵਹਾਰ। ਮੈਂ ਹੁਣੇ ਅਸੀਂ ਜ਼ਿਕਰ ਕਰਕੇ ਹਟੇ ਹਾਂ ਕਿ ਕਿਸ ਤਰ੍ਹਾਂ ਹਾਕਮ ਸ਼੍ਰੇਣੀ ਜਿਹੜੀ ਆ ਉਹ ਲੋਕਾਂ ਤੋਂ ਦੂਰੀ ਬਣਾ ਕੇ ਰੱਖਦੀ ਹੈ, ਪਰ ਉਸਨੂੰ ਇਹ ਜ਼ਰੂਰ ਸਮਝ ਹੈ ਕਿ ਇਹ ਲੋਕ ਹੀ ਲੋਕ ਰਾਜ ਦੀ ਸਥਾਪਨਾ ਕਰਦੇ ਨੇ। ਇਸ ਗੱਲ ਕਰਕੇ ਸਿਰਫ ਇੱਕ ਵੋਟ ਦੇ ਤੌਰ 'ਤੇ ਆਮ ਲੋਕਾਂ ਵਿੱਚ ਉਹ ਵਿਚਰਦੀ ਨਜ਼ਰ ਆਉਂਦੀ ਆ। ਆਰਥਿਕ ਪੱਖੋਂ ਭਾਵੇਂ ਗਰੀਬ ਪਰ ਦਿਲੋਂ ਅਮੀਰ ਲੋਕ। ਇਸ ਕਹਾਣੀ ਦੇ ਵਿੱਚ ਸਾਨੂੰ ਇੱਕ ਦ੍ਰਿਸ਼ ਦੇ ਵਿੱਚ ਇੱਕ ਰਜ਼ਾਈ ਦੀ ਘਟਨਾ ਵਾਪਰਦੀ ਨਜ਼ਰ ਆਉਂਦੀ ਹੈ, ਜਿਸ ਵਿੱਚ ਇੱਕ ਮਜ਼ਦੂਰ ਨੂੰ ਇੱਕ ਰਜ਼ਾਈ ਮਿਲਦੀ ਹੈ। ਉਹ ਆਪਣੇ ਘਰ ਲੈ ਕੇ ਜਾਂਦਾ ਹੈ, ਪਰ ਉਸਦੀ ਘਰਵਾਲੀ ਉਹ ਰਜ਼ਾਈ ਹੈ ਜਿਹੜੀ ਉਹ ਨਹੀਂ ਐਕਸੈਪਟ ਕਰਦੀ, ਪ੍ਰਵਾਨ ਕਰਦੀ, ਅਤੇ ਉਹ ਰਜ਼ਾਈ ਜਿਹੜੀ ਆ ਉਹ ਉਹਨੂੰ ਵਾਪਸ ਕਰਨ ਲਈ ਕਹਿੰਦੀ ਹੈ। ਕਿਉਂ? ਕਿਉਂਕਿ ਉਹ ਗਣਤੰਤਰ ਦਿਵਸ ਦੇ ਮੌਕੇ ਉੱਤੇ ਇਸ ਤਰ੍ਹਾਂ ਆਪਣੇ ਦੇਸ਼ ਲਈ ਸੱਚੀ ਸੁੱਚੀ ਭਾਵਨਾ ਨੂੰ ਵਿਅਕਤ ਕਰਨਾ ਚਾਹੁੰਦੇ ਨੇ। ਪੰਜਾਬੀ ਸੱਭਿਆਚਾਰ ਵਿੱਚ ਮਹਿਮਾਨ ਨਵਾਜ਼ੀ। ਇਸ ਗਣਤੰਤਰ ਪਰੇਡ ਦੇ ਵਿੱਚ ਮੁੱਖ ਮਹਿਮਾਨ ਵਜੋਂ ਅਸੀਂ ਦੇਖਦੇ ਹਾਂ ਕਿ ਮਲਿਕਾ ਨੂੰ ਵਿਕਟੋਰੀਆ, ਯਾਨੀ ਅੰਗਰੇਜ਼ ਕੌਮ ਦੇ ਵਿੱਚੋਂ ਜਿਹੜੀ ਮਲਕਾ ਵਿਕਟੋਰੀਆ ਇੰਗਲੈਂਡ ਦੀ, ਉਹਨੂੰ ਮਹਿਮਾਨ ਦੇ ਤੌਰ 'ਤੇ ਬੁਲਾਇਆ ਜਾਂਦਾ ਹੈ। ਸਾਡੇ ਇਹ ਪੰਜਾਬੀ ਮਹਿਮਾਨ ਨਵਾਜ਼ੀ ਦੀ ਖਾਸੀਅਤ ਹੈ ਕਿ ਅਸੀਂ ਆਪਣੇ ਆਏ ਮਹਿਮਾਨਾਂ ਨੂੰ ਬਹੁਤ ਹੀ ਇੱਜ਼ਤ ਮਾਣ ਦਿੰਦੇ ਹਾਂ। ਤੋ ਕਹਾਣੀ ਇਹ ਮਾਣਯੋਗ ਮੁੱਲਾਂ ਨੂੰ ਵੀ ਪੇਸ਼ ਕਰਦੀ ਹੈ, ਪਰ ਇਹਦੇ ਨਾਲ ਨਾਲ ਕਹਾਣੀ ਇਹ ਵੀ ਦੱਸਦੀ ਹੈ ਕਿ ਜਿਹੜੇ ਇੱਥੋਂ ਦੇ ਸ਼ਾਸਕ ਨੇ, ਜਿਹੜੇ ਇੱਥੋਂ ਦੇ ਪ੍ਰਸ਼ਾਸਕ ਨੇ, ਉਹ ਮਲਕਾ ਵਿਕਟੋਰੀਆ ਜਾਂ ਉੱਚ ਵਰਗ ਦੀ ਇਸ ਗੱਲ ਕਰਕੇ ਖਾਤਰ ਕਰਦੇ ਨੇ ਕਿਉਂਕਿ ਉਹਨਾਂ ਦੀ ਸ਼੍ਰੇਣੀ ਇੱਕੋ ਹੈ। ਸ਼੍ਰੇਣੀ ਦਾ ਮਤਲਬ ਉਹ ਵੀ ਉਸੇ ਤਰ੍ਹਾਂ ਲੁੱਟਦੇ ਆ ਰਹੇ ਨੇ, ਇਹ ਵੀ ਉਸੇ ਤਰ੍ਹਾਂ ਲੁੱਟਦੇ ਆ ਰਹੇ ਨੇ। ਸੋ ਇੱਕੋ ਸ਼੍ਰੇਣੀ ਦੇ ਵਿੱਚ ਕਹਾਣੀ ਹੈ ਜਿਹੜੀ ਉਹਨਾਂ ਨੂੰ ਪੇਸ਼ ਕਰਦੀ ਹੈ। ਅੱਗੇ ਮਜ਼ਦੂਰ ਵਰਗ ਦੀ ਮਾਨਸਿਕ ਤ੍ਰਿਪਤੀ, ਜੋ ਪ੍ਰੋਗਰਾਮ ਦੇਖਣ ਤੋਂ ਉਹਨਾਂ ਨੂੰ ਮਨਾਹੀ ਕੀਤੀ ਜਾਂਦੀ ਹੈ ਤੇ ਨਾਨੂ ਫਿਰ ਉਹਨਾਂ ਨੂੰ ਆ ਕੇ ਸੁਣਾ ਕੇ ਘਟਨਾ ਦੱਸਦਾ ਕਿ ਕਿਸ ਕਿਸ ਤਰ੍ਹਾਂ ਇਹ ਪ੍ਰੋਗਰਾਮ ਸਿਰੇ ਚੜ੍ਹਿਆ ਸੀ, ਤਾਂ ਉਹ ਸੁਣ ਕੇ ਹੀ ਆਪਣੀ ਮਾਨਸਿਕ ਤ੍ਰਿਪਤੀ ਹੈ ਜਿਹੜੀ ਉਹ ਕਰਦੇ ਸਾਨੂੰ ਨਜ਼ਰ ਆਉਂਦੇ ਨੇ। ਸਮਾਜ ਵਿੱਚ ਮਨੁੱਖ ਹੋ ਕੇ ਵੀ ਦੁਜੈਲੇ ਸਥਾਨ ਦੀ ਮਨ ਵਿੱਚ ਟੀਸ ਸਦਾ ਹੀ ਇਹਨਾਂ ਪਾਤਰਾਂ ਦੇ ਵਿੱਚ ਸਾਨੂੰ ਨਜ਼ਰ ਆਉਂਦੀ ਹੈ। ਖਾਸ ਤੌਰ ਤੇ ਝੰਡੂ, ਜਿਹੜਾ ਕਿ ਉਮਰ ਦੇ ਵਿੱਚ ਬਜ਼ੁਰਗ ਦੀ ਅਵਸਥਾ ਵਿੱਚ ਪਹੁੰਚ ਚੁੱਕਿਆ। ਲੋਕਤੰਤਰ ਪ੍ਰਬੰਧ ਵਿੱਚ ਗਰੀਬ ਮਜ਼ਦੂਰ ਮਹਿਜ਼ ਇੱਕ ਵੋਟ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਲੋਕਤੰਤਰ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਚੁਣੀ ਗਈ ਵਿਵਸਥਾ ਹੁੰਦੀ ਹੈ, ਪਰ ਲੋਕਤੰਤਰੀ ਪ੍ਰਬੰਧ ਵਿੱਚ ਗਰੀਬ ਮਜ਼ਦੂਰ ਨੂੰ ਸਿਰਫ ਇੱਕ ਵੋਟ, ਯਾਨੀ ਪੰਜ ਸਾਲਾਂ ਬਾਅਦ ਇੱਕ ਵੋਟ ਦੇ ਤੌਰ ਤੇ ਇਸਤੇਮਾਲ ਕੀਤਾ ਜਾਂਦਾ ਹੈ। ਇਹ ਅਸੀਂ ਅਕਸਰ ਹੀ ਦੇਖਦੇ ਸੁਣਦੇ ਹਾਂ। ਕਹਾਣੀ ਦੇ ਵਿੱਚ ਵੀ ਸਾਨੂੰ ਇਹੀ ਨਜ਼ਰ ਆਉਂਦਾ ਹੈ। ਕਹਾਣੀ ਲੋਕਤੰਤਰ ਵਿਵਸਥਾ ਉੱਤੇ ਵਿਅੰਗ ਕੱਸਦੀ ਹੈ। ਕਹਾਣੀ ਇਹ ਲੋਕਤੰਤਰੀ ਵਿਵਸਥਾ ਵਿੱਚ ਲੋਕ ਰਾਜ ਦੀ ਸਥਾਪਨਾ ਨੂੰ ਵਿਅਕਤ ਕਰਨ ਲਈ ਜਿਹੜਾ ਅਸੀਂ ਗਣਤੰਤਰ ਦਿਵਸ, ਰਿਪਬਲਿਕ ਡੇ ਮਨਾਉਂਦੇ ਹਾਂ, ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ, ਕਿਹੜੇ ਲੋਕਾਂ ਦੀ ਸ਼ਮੂਲੀਅਤ, ਇਸ ਗੱਲ ਤੇ ਫੋਕਸ ਕਰਦੀ ਹੈ। ਆਮ ਲੋਕ ਜਿਹੜੇ ਨੇ ਇਸ ਪ੍ਰਬੰਧ ਦੇ ਵਿੱਚ ਸ਼ਾਮਲ ਨਹੀਂ ਹੁੰਦੇ। ਸੋ ਇੱਕ ਖਾਸ ਤਰ੍ਹਾਂ ਦੀ ਅਮੀਰ ਮੁਖੀ ਵਿਵਸਥਾ ਨੂੰ ਹਾਈਲਾਈਟ ਕਰਦੀ ਹੈ ਕਹਾਣੀ, ਸਾਨੂੰ ਦੱਸਦੀ ਹੈ। ਭਾਰਤੀ ਰਾਜਨੀਤੀ ਅਮੀਰ ਮੁਖੀ, ਅਮੀਰ ਲੋਕਾਂ ਪੱਖੀ। ਕਹਾਣੀ ਹੈ ਜਿਹੜੀ ਉਹ ਅਮੀਰ ਮੁਖੀ ਰਾਜਨੀਤੀ ਦੇ ਆਮ ਲੋਕਾਂ ਤੋਂ ਦੂਰੀ ਕਿਵੇਂ ਬਣਾ ਕੇ ਰੱਖਦੀ ਹੈ, ਇਹ ਸਾਨੂੰ ਦੱਸਦੀ ਹੈ। ਬਹੁਤ ਵਧੀਆ ਢੰਗ ਦੇ ਨਾਲ ਵਾਰਤਾਲਾਪੀ ਆਮ ਕਾਮਾ ਸ਼੍ਰੇਣੀ ਤੇ ਹਾਕਮ ਜਮਾਤ ਦੇ ਜਿਹੜੇ ਸਬੰਧ ਨੇ ਉਹਨਾਂ ਨੂੰ ਕਾਮਿਆਂ ਦੇ ਆਪਸੀ ਵਾਰਤਾਲਾਪ ਦੀ ਜੁਗਤ ਰਾਹੀਂ ਉਘਾੜਨ ਦੀ ਕਲਾਮਈ ਕੋਸ਼ਿਸ਼ ਇਸ ਕਹਾਣੀ ਰਾਹੀਂ ਸਾਨੂੰ ਦੇਖਣ ਨੂੰ ਮਿਲਦੀ ਹੈ, ਜਿਹਦੇ ਪਾਤਰ ਸਧਾਰਨ ਨੇ, ਭਾਸ਼ਾ ਪਾਤਰ ਤੇ ਸਥਿਤੀਆਂ ਦੇ ਅਨੁਕੂਲ ਹੈ। ਇਸ ਦੇ ਵਿੱਚ ਇੱਕ ਜੋੜਾ ਵੀ ਆਉਂਦਾ ਹੈ ਜਿਹੜਾ ਕਿ ਸ਼ਹਿਰੀ ਹੈ, ਉਹਨਾਂ ਦੀ ਭਾਸ਼ਾ ਨੂੰ ਉਸ ਪਾਤਰਾਂ ਦੀ ਸ਼ਹਿਰੀ ਸਥਿਤੀ ਦੇ ਹਿਸਾਬ ਨਾਲ ਚਿਤਰਿਆ ਗਿਆ। ਕਹਾਣੀ ਦਾ ਸਿਰਲੇਖ ਗਣਤੰਤਰ ਦਿਵਸ ਨੂੰ ਦਰਸਾਉਂਦਾ ਇੱਕ ਵਿਅੰਗ ਸਿਰਜਦਾ ਹੈ, ਜਿੱਥੇ ਲੋਕਾਂ ਦੇ ਰਾਜ ਵਿੱਚੋਂ ਲੋਕ ਹੀ ਗੈਰ ਹਾਜ਼ਰ ਨਜ਼ਰ ਆਉਂਦੇ ਨੇ।
ਮਜ਼ਦੂਰ ਵਰਗ ਦੇ ਪ੍ਰਮੁੱਖ ਪਾਤਰ ਵਜੋਂ ਝੰਡੂ ਤੇ ਨਾਨੂ ਸਾਨੂੰ ਦੋ ਤਰ੍ਹਾਂ ਦੇ ਪਾਤਰ ਦੇਖਣ ਨੂੰ ਮਿਲਦੇ ਨੇ। ਝੰਡੂ ਦੀ ਜੇ ਗੱਲ ਕਰੀਏ ਤਾਂ ਉਹ ਬਹੁਤ ਹੀ ਯਥਾਰਥਵਾਦੀ ਪਾਤਰ ਵਜੋਂ ਸਾਹਮਣੇ ਆਉਂਦਾ ਹੈ। ਉਮਰ ਪੱਖੋਂ ਬਜ਼ੁਰਗ, ਸਰੀਰ ਪੱਖੋਂ ਕਮਜ਼ੋਰ, ਪਾਟੇ ਹੋਏ ਕੱਪੜੇ ਜਾਂ ਉਸਦੀ ਜਿਹੜੀ ਵੇਸ਼ਭੂਸ਼ਾ ਹੈ ਉਹ ਉਸਦੀ ਆਰਥਿਕ ਸਥਿਤੀ ਤੇ ਜਿਹੜੀ ਸਰੀਰਕ ਸਥਿਤੀ ਹੈ ਉਹਨੂੰ ਬਿਆਨ ਕਰਦੀ ਹੈ। ਆਰਥਿਕ ਪੱਖੋਂ ਬੇਹੱਦ ਗਰੀਬ ਸਮਾਜਿਕ ਸ਼੍ਰੇਣੀ ਦੇ ਨਾਲ ਉਹ ਸੰਬੰਧ ਰੱਖ ਰਿਹਾ, ਸਮਾਜਿਕ ਪੱਧਰ ਉੱਤੇ ਹੁੰਦੇ ਵਿਤਕਰੇ ਨੂੰ ਮਹਿਸੂਸ ਕਰਦਾ ਹੈ। ਝੰਡੂ ਸੰਵੇਦਨਸ਼ੀਲ ਵਿਅਕਤੀ ਦੇ ਤੌਰ ਤੇ ਇਸ ਕਹਾਣੀ ਵਿੱਚ ਸਾਨੂੰ ਨਜ਼ਰ ਆਉਂਦਾ ਹੈ। ਜਦੋਂ ਉਹ ਆਪਣੀ ਹੀਣ ਸਥਿਤੀ ਨੂੰ ਬਦਲਣ ਨਾ ਸਕਣ ਦੀ ਬੇਬਸੀ ਦਾ ਪ੍ਰਗਟਾਵਾ ਕਰਦਾ ਕਹਾਣੀ ਵਿੱਚ ਕਹਿੰਦਾ ਹੈ ਕਿ ਦਿਲ ਨਾਲ ਲਾ ਲਈ ਤਾਂ ਕਿਹੜਾ ਉਸ ਕਿਲ੍ਹਾ ਢਾਹ ਲੈਣਾ ਏ, ਜਾਂ ਉਹ ਕਹਿੰਦਾ ਹੈ ਕਿ ਖੌਰੇ ਅਸੀਂ ਬੰਦੇ ਹੀ ਨਾ ਹੋਈਏ ਜਾਂ ਖੌਰੇ ਸਾਨੂੰ ਬੰਦਾ ਹੀ ਨਾ ਸਮਝਿਆ ਜਾਂਦਾ ਹੋਵੇ। ਇਸ ਤਰ੍ਹਾਂ ਜਿਹੜੀ ਸੰਵੇਦਨਸ਼ੀਲਤਾ ਕਹਾਣੀ ਦੇ ਵਿੱਚ ਪ੍ਰਗਟ ਹੁੰਦੀ ਹੈ। ਘਟਨਾਵਾਂ ਸੁਣ ਕੇ ਮਾਨਸਿਕ ਤ੍ਰਿਪਤੀ ਕਰਨ ਵਾਲਾ ਸਾਨੂੰ ਨਜ਼ਰ ਆਉਂਦਾ ਕਿ ਨਾਨੂ ਤੋਂ ਪ੍ਰੋਗਰਾਮ ਬਾਰੇ ਕਿਸ ਤਰ੍ਹਾਂ ਉਹ ਸਾਰਾ ਹਾਲ ਸੁਣਦਾ ਹੈ ਤੇ ਇਸ ਦੇ ਨਾਲ ਹੀ ਉਹ ਪ੍ਰੋਗਰਾਮ ਦੇਖਿਆ ਸੁਣਿਆ ਸਮਝਦਾ ਹੈ। ਬਹੁਤ ਹੀ ਭਾਵਕ ਇਨਸਾਨੀ ਜਜ਼ਬੇ ਵਾਲਾ ਇਹ ਪਾਤਰ ਇਸ ਕਹਾਣੀ ਵਿੱਚ ਸਿਰਜਿਆ ਗਿਆ। ਦੂਜੇ ਪਾਸੇ ਨਾਨੂ ਨੌਜਵਾਨ ਉਮਰ ਵਰਗ ਦੇ ਨਾਲ ਸੰਬੰਧਿਤ ਰੱਖਦਾ ਹੈ, ਸਧਾਰਨ ਜੀਵਨ ਨਾਲ ਜੁੜਿਆ ਯਥਾਰਥਵਾਦੀ ਪਾਤਰ ਹੈ। ਇਹ ਵੀ ਗਰੀਬ ਮਜ਼ਦੂਰ ਵਰਗ ਦਾ ਪ੍ਰਤੀਨਿਧ ਪਾਤਰ ਹੈ। ਇੱਕ ਪਾਤਰ ਰਾਹੀਂ ਬਹੁਤ ਸਾਰੇ ਪਾਤਰਾਂ ਨੂੰ ਵਰਗ ਪਾਤਰ ਦੇ ਤੌਰ ਤੇ ਪੇਸ਼ ਕੀਤਾ ਗਿਆ। ਬਹੁਤ ਹੀ ਬੁਲੰਦ ਹੌਸਲੇ ਦਾ ਮਾਲਕ ਹੈ ਕਿ ਕਿਸ ਤਰ੍ਹਾਂ ਚੋਰੀਓਂ ਉਹ ਪ੍ਰੋਗਰਾਮ ਦੇਖਣ ਤੱਕ ਪਹੁੰਚ ਜਾਂਦਾ ਹੈ। ਚੁਸਤ ਹੈ, ਚਲਾਕ ਬਿਰਤੀ ਹੈ। ਇਸ ਪਾਤਰ ਰਾਹੀਂ ਕਹਾਣੀਕਾਰ ਨੇ ਮਜ਼ਦੂਰ ਵਰਗ ਦੇ ਰੋਸ ਨੂੰ ਲਗਾਮ ਕੱਸਣ ਦੇ ਲਈ ਕਿਤੇ ਕਿਤੇ ਕਹਾਣੀ 'ਚ ਇਹਨਾਂ ਪਾਤਰਾਂ ਤੋਂ ਇੱਕ ਬੈਲੈਂਸ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਜਦੋਂ ਕਹਾਣੀ ਦੇ ਵਿੱਚ ਉਹ ਕਹਿੰਦਾ ਕਿ ਜੇ ਮਿਸਤਰੀ ਨੇ ਘਰ ਬਣਾਇਆ ਹੋਵੇ ਤਾਂ ਇਹਦੇ ਨਾਲ ਮਿਸਤਰੀ ਦਾ ਘਰ ਨਹੀਂ ਹੋ ਜਾਂਦਾ, ਕਿਉਂਕਿ ਉਹ ਆਪ ਖੁਦ ਕਹਾਣੀਕਾਰ ਸਿਆਸਤਦਾਨ ਰਿਹਾ ਤਾਂ ਮਜ਼ਦੂਰ ਵਰਗ ਨੂੰ ਬੇਲਗਾਮ ਨਹੀਂ ਹੋਣ ਦਿੰਦਾ। ਕਿਤੇ ਕਿਤੇ ਨਾਨੂ ਦੇ ਸੰਵਾਦ ਜਿਹੜੇ ਨੇ ਉਹ ਬੈਲੈਂਸ ਬਣਾਉਂਦੇ ਸਾਨੂੰ ਨਜ਼ਰ ਆਉਂਦੇ ਨੇ। ਹਾਜ਼ਰ ਜਵਾਬੀ ਹੈ। ਜਦੋਂ ਵਾਰਤਾਲਾਪ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਉਹ ਕਿਤੇ ਵੀ ਝੰਡੂ ਜਾਂ ਨਾਲਦਿਆਂ ਨੂੰ ਗੱਲਬਾਤ ਵਿੱਚ ਅੱਗੇ ਨਹੀਂ ਲੰਘਣ ਦਿੰਦਾ। ਦੇਸ਼ ਭਗਤੀ ਦੀ ਭਾਵਨਾ ਦੇ ਨਾਲ ਭਰਿਆ ਹੋਇਆ, ਬਹੁਤ ਹੀ ਮਿਹਨਤੀ ਕਾਮਾ ਨਜ਼ਰ ਆਉਂਦਾ ਹੈਗਾ। ਸੋ ਇਹ ਪ੍ਰਮੁੱਖ ਜਿਹੜੇ ਪੱਖ ਸੀ ਇਸ ਕਹਾਣੀ ਦੇ ਸਾਨੂੰ ਨਜ਼ਰ ਆਉਂਦੇ ਨੇ। ਅਸਲ ਦੇ ਵਿੱਚ ਇਸ ਕਹਾਣੀ ਰਾਹੀਂ gurmukh singh musafir ਸਾਡੇ ਸਮਾਜ ਵਿੱਚ ਮਜ਼ਦੂਰ ਵਰਗ ਦੀ ਜਿਹੜੀ ਸਥਿਤੀ ਹੈ ਉਹਨੂੰ ਹਾਈਲਾਈਟ ਕਰਨਾ ਚਾਹੁੰਦਾ ਹੈ, ਦੱਸਣਾ ਚਾਹੁੰਦਾ ਹੈ। ਨਾਲ ਹੀ ਉਹਨਾਂ ਦੀ ਲੋਕ ਰਾਜ ਦੇ ਵਿੱਚ ਸ਼ਮੂਲੀਅਤ, ਸਮਾਜ ਦੇ ਪ੍ਰਮੁੱਖ ਕਾਰਜਾਂ ਵਿੱਚ ਸ਼ਮੂਲੀਅਤ ਦੀ ਗੈਰ ਹਾਜ਼ਰੀ ਨੂੰ ਵੀ ਚਿੰਨ੍ਹਤ ਕਰਨਾ ਚਾਹੁੰਦਾ ਹੈ। ਸੋ ਇਹ ਜਿਹੜੀ ਕਹਾਣੀ ਹੈ ਉਹ ਛੱਬੀ ਜਨਵਰੀ ਰਿਪਬਲਿਕ ਡੇ ਵਜੋਂ ਹਰ ਸਾਲ ਮਨਾਏ ਜਾਂਦੇ ਜਸ਼ਨਾਂ ਬਾਰੇ ਇੱਕ ਆਲੋਚਨਾਤਮਕ ਟਿੱਪਣੀ ਹੈ। ਇਸ ਲੈਕਚਰ, ਇਸ ਵਿਚਾਰ ਚਰਚਾ ਵਿੱਚ ਇੰਨਾ ਹੀ। ਧੰਨਵਾਦ।